ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦਾ ਘਮਾਸਾਨ ਜਾਰੀ ਹੈ, ਉੱਥੇ ਹੀ ਫਗਵਾੜਾ ਵਿੱਚ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਵੱਲੋਂ ਵਾਰਡ ਨੰਬਰ ਅੜਤਾਲੀ ਅਤੇ ਚੱਕ ਹਕੀਮ ਦੇ ਘਰ ਘਰ ਵਿੱਚ ਜਾ ਕੇ ਪ੍ਰਚਾਰ ਕੀਤਾ ਗਿਆ, ਜਿੱਥੇ ਉਹਨਾਂ ਨੂੰ ਲੋਕਾਂ ਦਾ ਭਾਰੀ ਸਮਰਥਨ ਮਿਲਿਆ। ਇਸ ਸੰਬੰਧ ਵਿੱਚ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੇ ਵੱਲੋਂ ਫਗਵਾੜਾ ਸ਼ਹਿਰ ਵਿੱਚ ਵਿਕਾਸ ਕਰਵਾਇਆ ਗਿਆ ਹੈ, ਜਿਸ ਦੇ ਚੱਲਦੇ ਉਹ ਅਨੀਤਾ ਸੋਮ ਪ੍ਰਕਾਸ਼ ਨੂੰ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰਵਾਉਣਗੇ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅ, ਸੋਮ ਪ੍ਰਕਾਸ਼ ਮੈਮ ਜੀ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ। ਮੈਡਮ ਸਭ ਦੇ ਦੁੱਖ ਸੁੱਖ 'ਚ ਨਾਲ ਹੁੰਦੇ ਆ। ਮੈਡਮ ਨੇ ਹਮੇਸ਼ਾ ਸਭ ਵਿੱਚ ਬੜੇ ਪਿਆਰ ਨਾਲ ਵਿਚਰਿਆ। ਜਿ- ਜਦ ਵੀ ਮੈਂ ਮਿਲੀ ਹਾਂ, ਮੈਡਮ ਬਹੁਤ ਪਿਆਰ ਨਾਲ ਗੱਲ ਕਰਦੇ ਆ ਤੇ ਮੈਡਮ ਨੇ ਫਗਵਾੜਾ ਸ਼ਹਿਰ ਦਾ ਬਹੁਤ ਵਿਕਾਸ ਕੀਤਾ ਹੈ। ਤੇ ਮੈਨੂੰ ਭਰੋਸਾ ਹੈ ਪੂਰਾ ਮੈਡਮ ਤੇ, ਮੈਡਮ ਜਿੱਥੇ ਵੀ ਜਾਣਗੇ ਸਭ ਨਾਲ ਬਹੁਤ ਸਾਥ ਦੇਣਗੇ ਤੇ ਹਰ ਸ਼ਹਿਰ ਦਾ ਵਿਕਾਸ ਕਰਨਗੇ।
ਹੂੰ
ਤੇ ਮੇਰੀ ਸਭ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਮੈਡਮ ਨੂੰ ਪੂਰਾ ਸਹਿਯੋਗ ਦਿਓ ਤੇ ਮੈਡਮ ਨੂੰ ਜਿੱਤ ਦਿਵਾਓ।
ਮੇਰੇ ਹਿਸਾਬ ਨਾਲ ਤਾਂ ਫਗਵਾੜੇ ਵਾਲੀ ਸੀਟ, ਅ, ਹੁਸ਼ਿਆਰਪੁਰ ਵਾਲੀ ਸੀਟ ਮੈਂ ਮੈਡਮ ਨੂੰ ਜਿੱਤਣੀ ਚਾਹੀਦੀ ਹੈ।
ਹੂੰ ਕਿਉਂ ਇੰਨਾ ਕਿਉਂ ਲੱਗ ਰਿਹਾ ਤੁਹਾਨੂੰ?
ਹਾਂ, ਨਹੀਂ, ਇਹਨਾਂ ਇਹਨਾਂ ਦਾ ਇਹਨਾਂ ਦੇ ਹਸਬੈਂਡ ਦਾ ਬਹੁਤ ਕੰਮ ਕੀਤਾ ਹੋਇਆ ਇਸ ਏਰੀਏ 'ਚ।
ਹੂੰ
ਹਾਂ, ਪਹਿਲਾਂ ਮੈਂ ਹੁਸ਼ਿਆਰਪੁਰ ਹੀ ਰਹਿੰਦੇ ਸੀ ਅਸੀਂ।
ਅੱਛਾ ਜੀ।
ਹਾਂ, ਤਾਂ ਮੈਨੂੰ ਪਹਿਲਾਂ ਹੀ ਪਤਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਮੈਂ ਤਾਂ ਇਹੀ ਕਹੂੰਗਾ ਵੀ ਜਿੰਨੀ ਵੱਧ ਤੋਂ ਵੱਧ ਵੋਟ ਹੋਵੇ ਅ- ਅ- ਅਨੀਤਾ ਸੋਮ ਪ੍ਰਕਾਸ਼ ਨੂੰ ਹੀ ਦਿੱਤੀ ਜਾਵੇ, ਕਿਉਂਕਿ ਇਨ- ਇਹ ਵੈਸੇ ਸੁਭਾਅ ਵੀ ਇਹਨਾਂ ਦਾ ਬਹੁਤ ਵਧੀਆ ਆ, ਉੱਦਾਂ ਵੀ ਇਹ ਲੋਕਾਂ ਦੀ ਹਰ ਦੁੱਖ ਸੁੱਖ ਵਿੱਚ ਮਦਦ ਕਰਦੇ ਆ।
ਕਿਹੜਾ ਮਹੱਲਾ ਪੈਂਦਾ ਅੰਕਲ ਜੀ ਇਹ?
ਇਹ ਨਿਊ ਮਾਨਸਾ ਦੇਵੀ।
ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਲਈ ਡੋਰ ਟੂ ਡੋਰ ਪ੍ਰਚਾਰ ਕਰਦੇ ਪਏ ਆ, ਕਿਉਂਕਿ ਮੈਡਮ ਜੀ ਸਾਡੇ ਫਗਵਾੜੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਕਰਕੇ ਜਿਤਾਈਏ। ਚੱਕ ਹਕੀਮ ਵਿੱਚ ਅਸੀਂ ਮੈਡਮ ਜੀ ਲਈ ਡੋਰ ਟੂ ਡੋਰ ਕਰਦੇ ਪਏ ਆ। ਅੱਜ ਉਹ ਸੜਕ ਤੇ ਅਸੀਂ ਖੜੇ ਆ ਜਿਸ ਸੜਕ ਤੋਂ ਮੈਡਮ ਜੀ ਨੇ ਸਾਨੂੰ ਸਾਹਿਬ ਸਾਡੇ ਸਾਹਿਬ ਜੀ ਨੇ ਸ- ਸੜਕ ਬਣਵਾ ਕੇ ਦਿੱਤੀ ਆ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ।
ਹੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਮੈਡਮ ਜੀ ਨੂੰ ਵੱਧ ਤੋਂ ਵੱਧ ਲੀਡ ਕਰਕੇ ਫਗਵਾੜੇ ਦੇ ਵਿੱਚੋਂ ਜਿਤਾਵਾਂਗੇ।
ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤੁਹਾਡਾ ਸ਼- ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਸ ਚੈਨਲ ਦੇ ਮਾਧਿਅਮ ਤੋਂ ਸਾਡੀ ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਆਵਾਜ਼ ਪ- ਪਹੁੰਚਾ ਰਹੇ ਆ। ਮੈਂ ਮੌਲੀ ਮੰਡਲ ਦੇ ਪ੍ਰਧਾਨ ਹੋਣ ਕਾਰਨ ਮੈਂ ਹਰ ਇੱਕ ਪਿੰਡ ਦੇ ਨਾਲ ਪੂਰਾ ਟੱਚ ਆ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਵੋਟਰਾਂ ਨੂੰ, ਸਪੋਰਟਰਾਂ ਨੂੰ ਮੈਂ ਅਪੀਲ ਕਰ ਰਿਹਾ ਆ ਕਿ ਦੇਖੋ, ਜੋ ਵੀ ਸੋਮ ਪ੍ਰਕਾਸ਼ ਜੀ ਨੇ ਫਗਵਾੜਾ ਤਹਿਸੀਲ ਦੇ ਵਿੱਚ ਜੋ ਵੀ ਕੰਮ ਕੀਤੇ ਆ, ਉਹਨਾਂ ਦੀ ਸ਼ਲਾਘਾ ਕਰਦੇ ਆ ਔਰ ਸਾਰੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਜਾਈਦਾ, ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਆ। ਮੈਂ ਘੱਟੋ ਘੱਟ ਨਹੀਂ ਸਤਾਈ ਅਠਾਈ ਪਿੰਡਾਂ ਦਾ ਦੌਰਾ ਕਰ ਰਿਹਾ ਆ ਤੇ ਹਰ ਇੱਕ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਸੋਮ ਪ੍ਰਕਾਸ਼ ਜੀ ਉਹਨਾਂ ਦੇ ਕੀਤੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਪਾ ਰਹੀ ਆ। ਸਾਰੇ ਲੋਕੀ ਬਹੁਤ ਹੁੰਮ ਹੁਮਾ ਕੇ ਹੁੰਗਾਰਾ ਦੇ ਰਹੇ ਆ, ਕਹਿੰਦੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ। ਇਸੇ ਤਰ੍ਹਾਂ ਚੱਕ ਹਕੀਮ ਵਾਲੇ ਸਾਰੇ ਪਿੰਡ ਵਾਲਿਆਂ ਨੇ ਸਾਨੂੰ ਹੁੰਗਾਰਾ ਦਿੱਤਾ ਆ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਬੂਥ ਤੋਂ ਅਸੀਂ ਜਿਤਾ ਕੇ ਮਾਨਯ ਅਨੀਤਾ ਸੋਮ ਪ੍ਰਕਾਸ਼ ਦੇ ਹੱਥ ਮਜ਼ਬੂਤ ਕਰਕੇ ਤੇ ਸੋਮ ਪ੍ਰਕਾਸ਼ ਜੀ ਨੂੰ ਬਹੁਤ ਬਹੁਤ ਵਧਾਈਆਂ ਅਸੀਂ ਦੇਵਾਂਗੇ ਇਹ ਜਿਤਾਉਣੇ ਤੋਂ ਬਾਅਦ। ਇੰਨੇ ਹੀ ਗੱਲਾਂ ਕਹਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ ਜੀ।